ਕੁਰਾਲੀ ਪਸ਼ੂ ਮੰਡੀ।
ਔਰ ਆ ਜੀ ਆਵਾਜ਼ ਆਣਾ।
ਮੁੱਲ ਕਿੰਨਾ ਇਹਦਾ?
ਮੁੱਲ ਇਹਦਾ ਇੱਕ ਪੱਚੀ ਹੈ ਜੀ।
ਮਾਣ ਤਾਣ?
ਮਾਣ ਤਾਣ ਹੋ ਜਾਊਗਾ ਜੀ।
ਆਹ ਤੁਹਾਡੀ ਝੋਟੀ ਦੂਈ।
ਫੜ ਲਓ।
ਇਹਦਾ ਮੁੱਲ ਕਿਆ ਹੈ?
ਇਹਦਾ ਪਚਾਨਵੇਂ ਹੈ ਜੀ।
ਪਚਾਨਵੇਂ।
ਇਹਦਾ ਵੀ ਹੋ ਜਾਊਗਾ ਮਾਣ ਤਾਣ।
ਦੁੱਧ ਕਿੰਨਾ ਪਾ ਦੂ ਇਹ?
ਇਹਦੇ ਥੱਲੇ ਹੁਣ ਨੌਂ ਕਿਲੋ ਆ ਝੋਟੀ ਥੱਲੇ ਦੁੱਧ।
ਕਿੰਨੇ ਦਿਨ ਦੀ ਸੂਈ ਵੀ ਆ?
ਇਹ ਹੋ ਗਿਆ ਛੇਵਾਂ ਸੱਤਵਾਂ ਦਿਨ ਆ ਸੂਏ ਮੈਨੂੰ ਇਹਨੂੰ।
ਠੀਕ।
ਆ ਦੋ ਦੰਦ ਕੱਟੀ ਆ ਆਹ ਦੁੱਗੀ, ਦੋ ਦੰਦ ਆ।
ਇਹ ਦੋ ਦੰਦ ਆ? ਦੋ ਦੰਦ ਆ ਝੋਟੀ।
ਇਹਦੇ ਥੱਲੇ ਦਸ ਕਿਲੋ ਦੁੱਧ ਆ ਕੱਟੀ ਥੱਲੇ, ਦੋ ਦੰਦ ਆ ਦੁੱਗੀ।
ਦਸ ਕਿਲੋ। ਕਿੰਨੇ ਦਿਨ ਦੀ ਸੂਈ ਵੀ ਇਹ?
ਇਹਨੂੰ ਆ ਪਰ ਚੌਥੇ ਦੀ ਸੂਈ ਹੋਈ ਆ, ਚਾਰ ਦਿਨ ਹੋ ਗਏ ਇਹਨੂੰ।
ਠੰਡੀਆਂ ਝੋਟੀਆਂ ਪੂਰੀਆਂ?
ਬਿਲਕੁਲ ਠੰਡੀਆਂ, ਸੀਲ ਸਾਊ ਐਨ।
ਫਲੂਣ ਕੱਟੀ ਆ ਨਾ?
ਇਹਦੇ ਚੌਗੇ ਚ ਪੰਜੇ ਫਲੂਣ ਆ, ਪੰਜੇ।
ਥਣ ਬਹੁਤ ਚੰਗਾ ਲੱਗਿਆ।
ਆ ਜਾ।
ਥਣ ਬਹੁਤ ਚੰਗਾ ਕੱਲਾ ਕੱਲਾ ਲੱਗਿਆ ਜਮਾ। ਇਹ ਕਿੰਨਾ ਪਾ ਦੂ ਦੁੱਧ ਝੋਟੀ?
ਇਹਦੇ ਥੱਲੇ ਦਸ ਕਿਲੋ ਆ ਹੁਣ ਝੋਟੀ ਥੱਲੇ ਦੁੱਧ।
ਦਸ ਕਿਲੋ। ਕਿੰਨੇ ਦਿਨ ਦੀ ਸੂਈ ਵੀ ਇਹ?
ਇਹ ਹੋ ਗਈ ਛੇਵਾਂ ਸੱਤਵੇਂ ਦਿਨ ਦੀ ਸੂਈ ਹੋਈ।
ਛੇਵਾਂ ਸੱਤਵਾਂ ਦਿਨ। ਥੱਲੇ ਕਿਆ ਏ?
ਇਹਦੇ ਕੱਟੜਾ।
ਕੱਟਾ।
ਕੱਟਾ। ਖੜ ਜਾ, ਦੇਖੀ ਬਾਈ ਮਾੜਾ ਜਿਹਾ, ਦੇਖੀ ਵੀਰੇ, ਦੇਖੀ ਦੇਖੀ।
ਕੀ ਹੁਣ
ਇਹ ਇਹ ਝੋਟੀ ਥੱਲੇ ਬਾਰਾਂ ਕਿਲੋ ਚ ਦੁੱਧ ਆ ਹੁਣ ਠੰਡਾ ਬਿਲਕੁਲ। ਨਾਲ ਕੱਟੀ ਐ ਤੇ ਚੌਗੀ ਐ ਵੀ ਚਾਰ ਦੰਦ।
ਬਾਰਾਂ ਕਿਲੋ। ਹਾਂ, ਬੈਠਾ ਵਾ।
ਆਜਾ ਆਜਾ।
ਆਪਣਾ ਫੋਨ ਨੰਬਰ ਬੋਲ ਦੀ ਮਾੜਾ ਜਿਹਾ।
ਇਕਿਆਸੀ ਨੌਂ ਅਠਤਾਲੀ।
ਬਿਆਸੀ ਨੌਂ ਅਠਤਾਲੀ।
ਨਾ ਨਾ, ਇਕਿਆਸੀ ਨੌਂ ਜ਼ੀਰੋ ਪੰਜਾਹ ਚੁਰਾਸੀ।
ਇਕਿਆਸੀ ਨੌਂ ਅਠਤਾਲੀ। ਜ਼ੀਰੋ ਪੰਜਾਹ ਚੁਰਾਸੀ, ਪਿੰਡ?
ਨਸਲਪੁਰ ਹੈ ਜੀ।
ਠੀਕ ਆ।